ਉੱਤਰੀ ਭਾਰਤ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ। ਲੂ ਵਾਲੀ ਗਰਮੀ ਨਾਲ ਲੋਕ ਜੂਝ ਰਹੇ ਹਨ। ਲੋਕ ਲੂ ਵਾਲੀ ਗਰਮੀ ਤੋਂ ਬਚਣ ਲਈ ਆਪਣੇ ਆਪ ਨੂੰ ਢੱਕ ਕੇ ਬਾਹਰ ਨਿਕਲ ਰਹੇ ਹਨ। ਲੋਕ ਸੜਕਾਂ ਕਿਨਾਰੇ ਸ਼ਿਕੰਜੀ ਅਤੇ ਗੰਨੇ ਦਾ ਰਸ ਪੀਂਦੇ ਹੋਏ ਦਿਖਾਈ ਦਿੱਤੇ। ਸ਼ਹਿਰ ਵਾਸੀਆਂ ਨੇ ਆਖਿਆ ਕਿ ਲੂ ਵਾਲੀ ਗਰਮੀ ਤੋਂ ਬਚਣ ਲਈ ਲਿਕੁਇਡ ਡਾਈਟ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਇਸ ਤਰ੍ਹਾਂ ਅੰਮ੍ਰਿਤਸਰ 'ਚ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਮੈਂ ਇਹ ਕਹਿਣਾ ਚਾਹੂੰਗੀ ਕਿ ਜਦੋਂ ਵੀ ਅਸੀਂ ਘਰੋਂ ਬਾਹਰ ਨਿਕਲਦੇ ਹਾਂ, ਵੈਸੇ ਤਾਂ ਇੰਨਾ ਜ਼ਿਆਦਾ ਟੈਂਪਰੇਚਰ ਹੈ ਕਿ ਸਾਨੂੰ ਥੋੜ੍ਹਾ ਪ੍ਰੀਕੋਸ਼ਨਸ ਲੈਣੀਆਂ ਚਾਹੀਦੀਆਂ। ਆਪਣਾ ਸਿਰ ਔਰ ਮੂੰਹ ਢੱਕ ਕੇ ਨਿਕਲੋ। Then glucose ਪਾਣੀ ਜਾਂ ਨਿੰਬੂ ਪਾਣੀ ਵਗੈਰਾ ਆਪਣੇ ਸਕੂਟਰ 'ਚ, ਕਾਰ 'ਚ ਹਮੇਸ਼ਾ ਰੱਖੋ। ਕਈ ਵਾਰ ਦਿਲ ਕਰਦਾ ਇਨਸਾਨ ਦਾ, ਕੋਈ ਨਾ ਕੋਈ ਇਹੋ ਜਿਹੀਆਂ ਚੀਜ਼ਾਂ ਰੱਖੋ ਜਿਹਦੇ ਨਾਲ ਤੁਹਾਨੂੰ ਥੋੜ੍ਹੀ ਸਟਰੋਂਗ ਮਤਲਬ ਵਾਈਬ੍ਰੇਸ਼ਨਸ ਅੰਦਰ ਤੁਹਾਡੇ ਮਿਲਣ। ਗੋਗਲਸ ਵਗੈਰਾ ਲਗਾ ਕੇ ਰੱਖੋ, ਆਈਸ 'ਚ ਪਸੀਨਾ ਨਾ ਆਉਣ ਦਿਓ। ਬਸ ਇਹ ਛੋਟੇ ਮੋਟੇ ਅਸੀਂ ਉਹ ਪ੍ਰੀਕੋਸ਼ਨਸ ਲਵਾਂਗੇ ਤਾਂ ਸ਼ਾਇਦ ਅਸੀਂ ਥੋੜ੍ਹਾ ਬਹੁਤ ਗਰਮੀ ਤੋਂ ਬਚ ਸਕਦੇ।
ਇਹ ਹਰ ਵਿਅਕਤੀ ਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਘਰ ਦੇ ਵਿੱਚ ਅਗਰ ਥੋੜ੍ਹੀ ਬਹੁਤੀ ਵੀ ਜਗ੍ਹਾ ਹੈਗੀ ਹੈ ਤਾਂ ਉੱਥੇ ਬੂਟੇ ਲਾਏ ਜਾਣ। ਪਲੱਸ ਦੂਸਰਿਆਂ ਨੂੰ ਅਵੇਅਰ ਕਰਨ ਇਸ ਬਾਰੇ 'ਚ ਕਿ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਆਂਢ ਗੁਆਂਢ ਸਾਰਿਆਂ ਨੂੰ ਅਵੇਅਰ ਕਰੋ, ਇਸ ਐਜੂਕੇਟ ਕਰੋ ਕਿ ਤਾਂ ਕਿ ਸਾਡਾ ਜਿਹੜਾ ਵਾਤਾਵਰਨ ਹੈ ਉਹ ਸ਼ੁੱਧ ਹੋ ਸਕੇ, ਜਿਸ ਦੇ ਨਾਲ ਕਿਸੇ ਵੀ ਵਿਅਕਤੀ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਨਾਲ ਹੀ ਜ਼ਿਆਦਾ ਲੋਕ ਬਿਮਾਰ ਹੋ ਜਾਂਦੇ ਨੇ, ਪਾਣੀ ਦੀ ਘਾਟ ਹੁੰਦੀ ਹੈ। ਔਰ ਮੈਂ ਦੂਸਰੇ ਪਾਸੇ ਇਹ ਵੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਆਪਣੇ ਵੱਲੋਂ ਕਿ ਜਿਸ ਤਰ੍ਹਾਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਹੋ ਸਕੇ ਤਾਂ ਆਪਣੇ ਘਰ ਦੇ ਬਾਹਰ ਪੰਛੀਆਂ ਵਾਸਤੇ ਜਲ ਜਿਹੜਾ ਉਹ ਪਾ ਕੇ ਰੱਖੋ, ਤਾਂ ਕਿ ਉਹ ਬੇਜ਼ੁਬਾਨ ਨੇ ਜਿਹੜੇ, ਉਹ ਕਿਸੇ ਕੋਲੋਂ ਮੰਗਣਗੇ ਨਹੀਂ। ਔਰ ਤੁਸੀਂ ਇਹ ਕਰੋਗੇ, ਦਾਣਾ ਪਾ ਕੇ ਰੱਖੋ, ਪਾਣੀ ਦਾ ਉੱਥੇ ਬੰਦੋਬਸਤ ਕਰਕੇ ਰੱਖੋ, ਕਿਉਂਕਿ ਇਹ ਬੇਜ਼ੁਬਾਨ ਨੇ, ਇਸ ਵਾਸਤੇ ਇਹਨਾਂ ਦੇ ਵਾਸਤੇ ਸਾਨੂੰ ਹੀ ਕੁਛ ਕਰਨਾ ਪਏਗਾ। ਸੋ ਮੇਰਾ ਤਾਂ ਇਹੀ ਸੰਦੇਸ਼ ਹੈ ਕਿ ਪੌਦੇ ਜ਼ਿਆਦਾ ਲਗਾਓ, ਜਿਸ ਦੇ ਨਾਲ ਸਾਡਾ ਵਾਤਾਵਰਨ ਜਿਹੜਾ ਹਰਿਆਲੀ ਜ਼ਿਆਦਾ ਵਧੇਗੀ, ਆਕਸੀਜਨ ਜ਼ਿਆਦਾ ਨਿਕਲੇਗੀ, ਗਰਮੀ ਦਾ ਪ੍ਰਭਾਵ ਜਿਹੜਾ ਉਹ ਘਟੇਗਾ।
ਲੂ ਵਾਲੀ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਕਿਤੇ ਨਾ ਕਿਤੇ ਅਸੀਂ ਕੁਦਰਤ ਨੂੰ ਨਾਰਾਜ਼ ਕਰ ਰਹੇ ਹਾਂ। ਸੋ ਜੇਕਰ ਅਸੀਂ ਕੁਦਰਤ ਨੂੰ ਨਾਰਾਜ਼ ਕਰ ਰਹੇ ਹਾਂ ਤੇ ਕੁਦਰਤ ਹੁਣ ਸਾਨੂੰ ਉਹਦਾ ਦੁੱਗਣਾ ਵਾਪਸ ਕਰ ਰਹੀ ਹੈ। ਸੋ ਲੂ ਵਾਲੀ ਗਰਮੀ ਤੋਂ ਬਚਣ ਦੇ ਲਈ ਸਾਨੂੰ ਹੁਣ ਇੱਕ ਹੀ ਕੰਮ ਕਰਨਾ ਪਵੇਗਾ ਕਿ ਠੰਡੀਆਂ ਚੀਜ਼ਾਂ ਦਾ ਸੇਵਨ ਕਰਨਾ ਜ਼ਰੂਰੀ ਹੈ ਤੇ ਆਪਣੇ ਆਪ ਨੂੰ ਢੱਕ ਕੇ ਰੱਖੋ, ਤਾਂ ਹੀ ਇਸ ਗਰਮੀ ਤੋਂ ਬਚਿਆ ਜਾ ਸਕਦਾ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।